ਤੁਹਾਡਾ ਜਿਹੜਾ ਭਾਰ ਆ ਉਹ ਘਟਾਉਣ ਦੇ ਵਿੱਚ ਉਹ ਪਾਣੀ ਬਹੁਤ ਜ਼ਿਆਦਾ ਮਦਦ ਕਰੇਗਾ। ਸੌਣ ਲੱਗੇ ਤੁਸੀਂ ਕੀ ਕਰਨਾ, ਫਿਰ ਤੁਸੀਂ ਦੇਖਿਓ ਰਿਜ਼ਲਟ ਆ ਜਿਹੜਾ ਤੁਹਾਨੂੰ ਬਹੁਤ ਤੇਜ਼ੀ ਨਾਲ ਤੁਹਾਨੂੰ ਬਹੁਤ ਵਧੀਆ ਜਿਹੜਾ ਰਿਜ਼ਲਟ ਆ ਉਹ ਮਿਲਣਾ ਸ਼ੁਰੂ ਹੋਏਗਾ। ਜੇ ਤੁਹਾਡਾ ਭਾਰ ਰੁਕਿਆ ਹੋਇਆ ਉਹ ਵੀ ਦੇਖਿਓ ਘਟਣਾ ਸ਼ੁਰੂ ਹੋ ਜਾਏਗਾ ਜੀ। ਤੁਸੀਂ ਦੇਖਿਓ ਤੁਹਾਡਾ ਜਿਹੜਾ ਭਾਰ ਆ ਉਹ ਦਿਨਾਂ ਦੇ ਵਿੱਚ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਇਹੋ ਜਿਹੇ ਪਾਣੀ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਹ ਪਾਣੀ ਤੁਸੀਂ ਘਰੇ ਬਣਾ ਕੇ ਤੁਸੀਂ ਡੇਲੀ ਤੁਸੀਂ ਉਹਨੂੰ ਪੀਣਾ ਸ਼ੁਰੂ ਕਰ ਦੋਗੇ ਨਾ, ਤੁਹਾਡਾ ਜਿਹੜਾ ਭਾਰ ਆ ਉਹ ਘਟਾਉਣ ਦੇ ਵਿੱਚ ਉਹ ਪਾਣੀ ਬਹੁਤ ਜ਼ਿਆਦਾ ਮਦਦ ਕਰੇਗਾ। ਜਿਹੜੇ ਮੇਰੇ ਭੈਣ ਭਰਾਵਾਂ ਦਾ ਭਾਰ ਮਤਲਬ ਵੀ ਬਹੁਤ ਜ਼ਿਆਦਾ ਵਾ ਹਨਾ, ਕਈ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦਾ ਭਾਰ ਤਾਂ ਮਤਲਬ ਵੀ ਚਾਰ ਕਿਲੋ, ਪੰਜ ਕਿਲੋ, ਸੱਤ ਕਿਲੋ ਤੱਕ ਘਟ ਗਿਆ, ਬਟ ਉਹਨਾਂ ਦਾ ਭਾਰ ਇੱਕ ਥਾਂ ਤੇ ਆ ਕੇ ਰੁਕ ਗਿਆ। ਉਹਨਾਂ ਦਾ ਭਾਰ ਨਾ ਤਾਂ ਘਟ ਰਿਹਾ ਨਾ ਵੱਧ ਰਿਹਾ, ਯਾਨੀ ਕਿ ਉੱਥੇ ਕਰਕੇ ਰੁਕ ਗਿਆ ਹਨਾ। ਸੋ ਉਹ ਭਾਰ ਆ ਜਿਹੜਾ ਉਹ ਕਿਵੇਂ ਘਟੇਗਾ ਹਨਾ? ਜੋ ਤੁਸੀਂ ਆਹ ਜਿਹੜਾ ਪਾਣੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਲਗਾਤਾਰ ਤੁਸੀਂ ਤੀਹ ਦਿਨ ਜੇ ਤੁਸੀਂ ਉਹ ਪਾਣੀ ਨੂੰ ਪੀ ਲਓਗੇ, ਤੁਹਾਡਾ ਜਿਹੜਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਜੇ ਤੁਹਾਡਾ ਭਾਰ ਰੁਕਿਆ ਹੋਇਆ ਉਹ ਵੀ ਦੇਖੋ ਘਟਣਾ ਸ਼ੁਰੂ ਹੋ ਜਾਏਗਾ ਜੀ। ਉਹ ਕਿਹੜਾ ਪਾਣੀ ਆ, ਉਹਨੂੰ ਕਿਵੇਂ ਬਣਾਉਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਉਹ ਪਾਣੀ ਨੂੰ ਬਣਾਉਣ ਵਾਸਤੇ ਤੁਹਾਨੂੰ ਦੋ ਚੀਜ਼ਾਂ ਚਾਹੀਦੀਆਂ ਨੇ। ਉਹ ਦੋ ਚੀਜ਼ਾਂ ਕਿਹੜੀਆਂ ਚਾਹੀਦੀਆਂ ਨੇ? ਇੱਕ ਤਾਂ ਚਾਹੀਦੀ ਹੈ ਤੁਹਾਨੂੰ ਅਜਵਾਇਣ ਚਾਹੀਦੀ ਹੈ ਜੀ, ਇੱਕ ਚਾਹੀਦਾ ਤੁਹਾਨੂੰ ਨਿੰਬੂ। ਬਸ ਆਹ ਦੋ ਚੀਜ਼ਾਂ ਚਾਹੀਦੀਆਂ ਨੇ ਸਿਰਫ। ਹੁਣ ਆਹ ਪਾਣੀ ਨੂੰ ਬਣਾਉਣਾ ਕਿਵੇਂ ਆਪਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਰਾਤ ਨੂੰ ਸੌਣ ਲੱਗੇ ਸੌਣ ਲੱਗੇ ਤੁਸੀਂ ਕੀ ਕਰਨਾ, ਅਜਵਾਇਣ ਲੈਣੀ ਹੈ ਤੁਸੀਂ ਅਜਵਾਇਣ ਲੈਣੀ ਹੈ ਤੁਸੀਂ ਇੱਕ ਚਮਚ, ਠੀਕ ਹੈ ਜੀ। ਅਜਵਾਇਣ ਇੱਕ ਚਮਚ ਲੈਣੀ ਆ। ਬਹੁਤ ਸਾਰੇ ਮੇਰੇ ਭੈਣ ਭਰਾ ਨੇ ਜਿਹੜੇ ਮੈਨੂੰ ਫੋਨ ਕਰਕੇ ਪੁੱਛ ਰਹੇ, ਕਹਿੰਦੇ ਵੀਰ ਜੀ ਅੱਧਾ ਚਮਚ ਲੈ ਲਈਏ, ਇੱਕ ਚਮਚ, ਦੋ ਚਮਚ, ਤਿੰਨ ਚਮਚ ਨਾ, ਉਹ ਪੁੱਛਦੇ ਨੇ। ਤੁਸੀਂ ਬਸ ਸਿਰਫ ਇੱਕ ਚਮਚ ਲੈਣਾ ਵਾ ਤੇ ਇਹਨੂੰ ਤੁਸੀਂ ਇੱਕ ਗਲਾਸ ਇੱਕ ਗਲਾਸ ਤੁਸੀਂ ਪਾਣੀ ਦੇ ਵਿੱਚ ਤੁਸੀਂ ਇਹਨੂੰ ਰਾਤ ਨੂੰ ਭਿਓ ਕੇ ਰੱਖ ਦੇਣਾ, ਠੀਕ ਹੈ ਜੀ। ਸਵੇਰੇ ਉੱਠਣ ਸਾਰ, ਜਦੋਂ ਵੀ ਤੁਸੀਂ ਸਵੇਰੇ ਉੱਠਣਾ ਵਾ, ਉੱਠਣ ਸਾਰ ਤੁਸੀਂ ਆਹ ਜਿਹੜਾ ਪਾਣੀ ਤੁਸੀਂ ਅਜਵਾਇਣ ਦਾ ਭੇ ਕੇ ਰੱਖਿਆ ਸੀਗਾ, ਤੁਸੀਂ ਸਵੇਰੇ ਇਹਨੂੰ ਉੱਠ ਕੇ ਇਹਨੂੰ ਗਰਮ ਕਰ ਲੈਣਾ ਚੰਗੀ ਤਰ੍ਹਾਂ। ਇਹਨੂੰ ਤੁਸੀਂ ਗਰਮ ਉਦੋਂ ਤੱਕ ਕਰਨਾ ਵਾ ਜਦੋਂ ਤੱਕ ਇਹ ਪਾਣੀ ਅੱਧਾ ਨਹੀਂ ਰਹਿ ਜਾਂਦਾ ਹਨਾ। ਜਦੋਂ ਇਹ ਅੱਧਾ ਕਰ ਜਾਏਗਾ, ਯਾਨੀ ਕਿ ਇਹਨੂੰ ਚੰਗੀ ਤਰ੍ਹਾਂ ਉਬਾਲਾ ਜਦੋਂ ਆ ਜਾਏਗਾ, ਦੋ ਤਿੰਨ ਉਬਾਲੇ ਆ ਜਾਣਗੇ, ਫਿਰ ਤੁਸੀਂ ਇਹ ਪਾਣੀ ਨੂੰ ਛਾਣ ਲੈਣਾ। ਇਹ ਪਾਣੀ ਨੂੰ ਛਾਣ ਕੇ ਤੁਸੀਂ ਗਲਾਸ ਦੇ ਵਿੱਚ ਕੱਢ ਲੈਣਾ। ਫਿਰ ਤੁਸੀਂ ਜਿਹੜਾ ਪਾਣੀ ਛਾਣਿਆ ਹੋਊਗਾ ਉਹਦੇ ਵਿੱਚ ਤੁਸੀਂ ਅੱਧਾ ਨਿੰਬੂ ਅੱਧਾ ਨਿੰਬੂ ਪਾਉਣਾ, ਜ਼ਿਆਦਾ ਨਹੀਂ ਪਾਉਣਾ, ਠੀਕ ਹੈ ਜੀ। ਅੱਧਾ ਨਿੰਬੂ ਤੁਸੀਂ ਉਹਦੇ ਵਿੱਚ ਨਿਚੋੜ ਦੇਣਾ ਜੀ। ਫਿਰ ਤੁਸੀਂ ਇਹ ਪਾਣੀ ਨੂੰ ਤੁਸੀਂ ਹੌਲੀ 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 ਸਿਪ ਸਿਪ ਕਰਕੇ, ਜਿਵੇਂ ਆਪਾਂ ਚਾਹ ਪੀਂਦੇ ਆ, ਐਵੇਂ ਚਾਹ ਦੀ ਥਾਂ ਤੇ ਆਪਾਂ ਆਹ ਪਾਣੀ ਪੀਣਾ, ਸਵੇਰੇ ਖਾਲੀ ਪੇਟ ਪੀਣਾ ਵਾ। ਤੁਸੀਂ ਦੇਖਿਓ ਤੁਹਾਡਾ ਜਿਹੜਾ ਭਾਰ ਆ ਉਹ ਦਿਨਾਂ ਦੇ ਵਿੱਚ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ, ਠੀਕ ਹੈ ਜੀ। ਕਿਉਂਕਿ ਇਹ ਜਿਹੜਾ ਪਾਣੀ ਆ, ਇਹਨੇ ਪਤਾ ਕੀ ਕਰਨਾ? ਜਦੋਂ ਸਾਡੇ ਸਰੀਰ ਦੇ ਅੰਦਰ ਇਹ ਪਾਣੀ ਜਾਏਗਾ, ਇਹਨੇ ਸਾਡੇ ਮੈਟਾਬੋਲਿਜ਼ਮ ਨੂੰ ਇਹਨੇ ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਣਾ, ਜਿਹਦੇ ਨਾਲ ਕੀ ਹੈ ਕਿ ਜਿਹੜੀ ਸਾਡੀ ਫੈਟ ਆ ਅੰਦਰਲੀ, ਸਾਡੇ ਸਰੀਰ ਦੇ ਵਿੱਚ ਫਾਲਤੂ ਦੀ ਚਰਬੀ ਜੰਮੀ ਹੋਈ ਆ, ਉਹ ਬਰਨ ਹੋਣੀ ਸ਼ੁਰੂ ਹੋ ਜਾਏਗੀ। ਯਾਨੀ ਕਿ ਅਸੀਂ ਕੈਲਰੀਆਂ ਜਿਹੜੀਆਂ ਉਹ ਜ਼ਿਆਦਾ ਅਸੀਂ ਬਰਨ ਕਰਾਂਗੇ। ਜਿਨ੍ਹਾਂ ਦਾ ਮੈਟਾਬੋਲਿਜ਼ਮ ਸਲੋ ਹੋਇਆ ਹੁੰਦਾ ਵਾ, ਉਹਨਾਂ ਦਾ ਭਾਰ ਨਹੀਂ ਘਟਦਾ ਹੈਗਾ, ਬਹੁਤ ਔਖਾ ਭਾਰ ਘਟਦਾ। ਉਹਨਾਂ ਨੇ ਉਹਨਾਂ ਨੇ ਹਰ ਇੱਕ ਕੋਸ਼ਿਸ਼ ਕਰਕੇ ਦੇਖ ਲਈ ਹੈ, ਪਰ ਉਹਨਾਂ ਦਾ ਭਾਰ ਨਹੀਂ ਘਟਦਾ ਹੈਗਾ। ਉਹਨਾਂ ਦਾ ਕੀ ਮੈਟਾਬੋਲਿਜ਼ਮ ਆ ਜਿਹੜਾ ਉਹ ਸਲੋ ਹੋ ਜਾਂਦਾ। ਜਦੋਂ ਤੁਸੀਂ ਅਜਵਾਇਨ ਦਾ ਪਾਣੀ ਹੋ ਗਿਆ ਤੇ ਤੁਸੀਂ ਉਹਦੇ ਵਿੱਚ ਨਿੰਬੂ ਪਾ ਕੇ ਤੁਸੀਂ ਪੀਓਗੇ, ਉਹਨੇ ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਣਾ, ਜਿਹਦੇ ਨਾਲ ਕੀ ਕਿ ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਏਗਾ। ਕਿਉਂਕਿ ਕੀ ਹੁੰਦਾ, ਅਸੀਂ ਨਾ ਬਹੁਤ ਚਿਰਾਂ ਤੋਂ ਅਸੀਂ ਮਤਲਬ ਗੰਦ ਮੰਦ ਖਾਂਦੇ ਰਹਿੰਦੇ ਹਾਂ, ਸਾਡੀ ਬੋਡੀ ਦੇ ਵਿੱਚ ਉਹ ਸਾਰਾ ਕੁਝ ਆ ਕੇ ਇਕੱਠਾ ਹੋਇਆ ਹੁੰਦਾ ਵਾ ਫੈਟ ਦੇ ਰੂਪ ਦੇ ਵਿੱਚ, ਹਨਾ, ਯਾਨੀ ਕਿ ਚਰਬੀ ਦੇ ਰੂਪ ਦੇ ਵਿੱਚ ਆ ਕੇ ਇਕੱਠਾ ਹੋ ਜਾਂਦਾ, ਜਿਹਦੇ ਕਰਕੇ ਸਾਡਾ ਢਿੱਡ ਵੱਡਾ ਹੋਇਆ ਹੁੰਦਾ, ਥਾਈ ਵੱਡੀਆਂ ਹੋਈਆਂ ਹੁੰਦੀਆਂ ਨੇ, ਹਿੱਪ ਵੱਡੀ ਹੋ ਜਾਂਦੀ ਹੈ, ਸਾਡੇ ਬਾਹਾਂ ਦੇ ਉੱਪਰ ਜਿਹੜੀ ਚਰਬੀ ਹੁੰਦੀ ਹੈ ਉਹ ਵੀ ਲਮਕੀ ਜਾਂਦੀ ਹੈ ਨਾ, ਕਿਉਂਕਿ ਜੋ ਅਸੀਂ ਗੰਦ ਮੰਦ ਖਾਧਾ ਹੁੰਦਾ ਵਾ, ਉਹ ਸਾਡਾ ਮਤਲਬ ਜੋ ਗੰਦ ਮੰਦ ਅਸੀਂ ਖਾਂਦੇ ਆ ਉਹ ਚਰਬੀ ਦਾ ਰੂਪ ਧਾਰਨ ਕਰ ਲੈਂਦਾ। ਫਿਰ ਉਹਨੂੰ ਖੋਰਨ ਦੇ ਲਈ ਵੀ ਤਾਂ ਟਾਈਮ ਲੱਗੇਗਾ ਨਾ ਥੋੜਾ ਜਿਹਾ। ਸੋ ਇਸ ਕਰਕੇ ਅਸੀਂ ਆਪਣੇ ਮੈਟਾਬੋਲਿਜ਼ਮ ਨੂੰ ਫਾਸਟ ਕਰਨਾ ਵਾ। ਮੈਟਾਬੋਲਿਜ਼ਮ ਸਾਡਾ ਤਾਂ ਹੀ ਫਾਸਟ ਹੋਊਗਾ ਜੇ ਅਸੀਂ ਆਹ ਪਾਣੀ ਨੂੰ ਪੀਵਾਂਗੇ। ਤੁਹਾਡਾ ਭਾਰ ਰੁਕਿਆ ਹੋਇਆ ਦੇਖਿਓ ਆਟੋਮੈਟਿਕਲੀ ਘਟਣਾ ਸ਼ੁਰੂ ਹੋ ਜਾਏਗਾ। ਜੇ ਤੁਹਾਡਾ ਭਾਰ ਮਤਲਬ ਵੀ ਘਟਦਾ ਪਿਆ ਵਾ, ਜੇ ਤੁਸੀਂ ਆਹ ਪਾਣੀ ਪੀਣਾ ਸ਼ੁਰੂ ਕਰ ਦੋਗੇ, ਤੁਹਾਡਾ ਜਿਹੜਾ ਭਾਰ ਘਟਣ ਦੀ ਘਟਣ ਦਾ ਜਿਹੜਾ ਪ੍ਰੋਸੈਸ ਆ ਉਹ ਥੋੜਾ ਜਿਹਾ ਤੇਜ਼ ਹੋ ਜਾਏਗਾ। ਮੇਨ ਚੀਜ਼ ਤਾਂ ਦੇਖੋ ਹੈਗੀ ਹੈ ਡਾਈਟ। ਇੱਕ ਡਾਈਟ ਹੋ ਗਈ, ਇੱਕ ਵਰਕਆਊਟ ਹੋ ਗਿਆ, ਮਤਲਬ ਤੁਸੀਂ ਜੰਕ ਫੂਡ ਨਹੀਂ ਖਾਣਾ ਹੈਗਾ ਤੇ ਇੱਕ ਤੁਸੀਂ ਮਿੱਠਾ ਬਿਲਕੁਲ ਵੀ ਨਹੀਂ ਖਾਣਾ ਹੈਗਾ, ਹਨਾ। ਆਹ ਚਾਰ ਪੰਜ ਚੀਜ਼ਾਂ ਨੇ, ਜੇ ਤੁਸੀਂ ਇਹ ਚਾਰ ਪੰਜ ਚੀਜ਼ਾਂ ਨੂੰ ਫੋਲੋ ਕਰ ਲਓਗੇ, ਤੁਹਾਡਾ ਭਾਰ ਆ ਜਿਹੜਾ ਉਹ ਘਟਣਾ ਹੀ ਘਟਣਾ। ਸਾਰੀ ਜਿਹੜੀ ਮੇਨ ਚੀਜ਼ ਆ ਉਹ ਹੈਗੀ ਡਾਈਟ ਆ। ਜੇ ਤੁਸੀਂ ਜਿੰਨਾ ਤੁਸੀਂ ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰੋਗੇ, ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਹੀ ਘਟਣਾ ਵਾ। ਇਹ ਜਿਹੜਾ ਪਾਣੀ ਆ, ਜਿਹੜਾ ਮੈਂ ਤੁਹਾਨੂੰ ਦੱਸਿਆ ਅਜਵਾਇਨ ਤੇ ਨਿੰਬੂ ਦਾ, ਇਹਨੇ ਕੀ ਕਰਨਾ ਕਿ ਤੁਹਾਡੇ ਮਤਲਬ ਭਾਰ ਘਟਾਉਣ ਦੇ ਪ੍ਰੋਸੈਸ ਨੂੰ ਥੋੜਾ ਜਿਹਾ ਤੇਜ਼ ਕਰ ਦਿੰਦਾ ਵਾ। ਘਟਦਾ ਡਾਈਟ ਦੇ ਸਿਰ ਦੇ ਉੱਤੇ ਹੀ ਆ, ਇਹ ਨਹੀਂ ਹੈਗਾ ਮਤਲਬ ਤੁਸੀਂ ਆਹ ਪਾਣੀ ਡੇਲੀ ਬਣਾ ਕੇ ਤੁਸੀਂ ਸਵੇਰੇ ਪੀ ਜਾਓ, ਤੁਸੀਂ ਇਹਨੂੰ ਲਗਾਤਾਰ ਤੁਸੀਂ ਤੀਹ ਦਿਨ ਪੀ ਲਿਆ, ਫਿਰ ਤੁਸੀਂ ਮੈਨੂੰ ਬਾਅਦ ਚ ਕਹੋ ਕਿ ਵੀਰ ਜੀ ਮੇਰਾ ਤਾਂ ਮਤਲਬ ਵੀ ਭਾਰ ਘਟਿਆ ਹੀ ਨਹੀਂ ਹੈਗਾ, ਉਲਟਾ ਮੇਰਾ ਭਾਰ ਵਧ ਹੀ ਗਿਆ। ਉਹਦੇ ਨਾਲ ਕੀ ਹੁੰਦਾ ਵਾ, ਤੁਸੀਂ ਡਾਈਟ ਨੂੰ ਫੋਲੋ ਕਰਨਾ, ਤੁਸੀਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰਨਾ, ਨਾ ਤੁਸੀਂ ਮਿੱਠਾ ਖਾਣਾ ਹੈਗਾ, ਨਾਲ ਤਲੀਆਂ ਚੀਜ਼ਾਂ ਖਾਣੀਆਂ ਹੈਗੀਆਂ, ਵਰਕਆਊਟ ਆ ਜਿਹੜਾ ਤੁਸੀਂ ਉਹ ਵੀ ਤੁਸੀਂ ਕਰਨਾ ਹੀ ਕਰਨਾ ਵਾ, ਤੇ ਆਹ ਪਾਣੀ ਨੂੰ ਤੁਸੀਂ ਨਾਲ ਪੀਣਾ ਸ਼ੁਰੂ ਕਰ ਦਿਓ, ਫਿਰ ਤੁਸੀਂ ਦੇਖਿਓ ਰਿਜ਼ਲਟ ਆ ਜਿਹੜਾ ਤੁਹਾਨੂੰ ਕਿੰਨੀ ਛੇਤੀ ਮਿਲਣਾ ਸ਼ੁਰੂ ਹੋਏਗਾ। ਜਿਹੜੇ ਮੇਰੇ ਕਲਾਇੰਟ ਨੇ, ਜਿਹੜੇ ਮੇਰੇ ਕੋਲ ਡਾਈਟ ਪਲਾਨ ਬਣਵਾਉਂਦੇ ਨੇ ਹਨਾ ਆਪਣਾ ਭਾਰ ਘਟਾਉਣ ਦੇ ਲਈ, ਉਹ ਉਹਨਾਂ ਨੂੰ ਮੈਂ ਆਹ ਜਿਹੜਾ ਪਾਣੀ ਹੋ ਗਿਆ ਇਦਾਂ ਦੇ ਜਿਹੜੇ ਵੀ ਮੈਂ ਤੁਹਾਨੂੰ ਕਿੰਨੇ ਪਾਣੀ ਦੱਸਦਾ ਵਾ, ਉਹਨਾਂ ਨੂੰ ਉਹਨਾਂ ਦੀ ਏਜ, weight, height ਦੇ ਅਕੋਰਡਿੰਗ ਹੀ ਮੈਂ ਉਹਨਾਂ ਨੂੰ ਦੱਸਦਾ ਹੁੰਦਾ ਵੀ ਤੁਸੀਂ ਆਹ ਪਾਣੀ ਬਣਾ ਕੇ ਪੀ ਲਓ, ਤੁਸੀਂ ਆਹ ਪਾਣੀ ਪੀ ਲਓ, ਜਿਹਦੇ ਨਾਲ ਕਿ ਤੁਹਾਡਾ ਜਿਹੜਾ ਭਾਰ ਘਟਾਉਣ ਦਾ ਪ੍ਰੋਸੈਸ ਜਿਹੜਾ ਥੋੜਾ ਜਿਹਾ ਤੇਜ਼ ਹੋ ਜਾਏਗਾ, ਹਨਾ। ਸੋ ਜਿਹੜੇ ਮੇਰੇ ਕਲਾਇੰਟ ਨੇ ਉਹਨਾਂ ਨੂੰ ਮੈਂ ਪਤਾ ਵੀ ਉਹਨਾਂ ਨੂੰ ਆਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਦੱਸਦਾ ਹੁੰਦਾ ਵਾਂ, ਕਿਉਂਕਿ ਮੇਨ ਚੀਜ਼ ਹੈਗੀ ਆ ਜਿਹੜੀ ਡਾਈਟ ਆ, ਡਾਈਟ ਦੇ ਨਾਲ ਹੀ ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਵਾ। ਜਿਹੜੀ ਡਾਈਟ ਆ ਉਹ ਬੰਦੇ ਦੀ ਏਜ, weight ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ ਵਾ, ਜਿਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਭਾਰ ਆ ਉਹ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਂਦਾ ਵਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਮਤਲਬ ਵੀ ਆਪਣਾ ਭਾਰ ਘਟਾਉਣ ਦੇ ਲਈ ਪਰਸਨਲੀ ਡਾਈਟ ਪਲਾਨ ਬਣਵਾਉਣਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲ ਉਹ ਆਪਣਾ ਪਰਸਨਲੀ ਡਾਈਟ ਪਲਾਨ ਆ ਜਿਹੜਾ ਉਹ ਤਿਆਰ ਕਰਵਾ ਸਕਦਾ, ਜਿਹਦੇ ਨਾਲ ਕੀ ਹੈ ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਛੇਤੀ ਸ਼ੁਰੂ ਹੋ ਜਾਏਗਾ ਜੀ, ਹਨਾ। ਸੋ ਅਗਰ ਤੁਸੀਂ ਆਪਣਾ ਡਾਈਟ ਪਲਾਨ ਬਣਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸੋ ਤੁਸੀਂ ਇਹ ਜਿਹੜਾ ਪਾਣੀ ਆ ਤੁਸੀਂ ਲਗਾਤਾਰ ਤੁਸੀਂ ਤੀਹ ਦਿਨ ਪੀਣਾ ਵਾ, ਤੀਹ ਦਿਨ ਪੀਣਾ ਵਾ ਤੇ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰਨਾ ਵਾ, ਕੋਈ ਮਿੱਠੀ ਚੀਜ਼ ਨਹੀਂ ਖਾਣੀ ਹੈਗੀ, ਕੋਈ ਤਲੀ ਚੀਜ਼ ਨਹੀਂ ਖਾਣੀ। ਫਿਰ ਤੁਸੀਂ ਦੇਖਿਓ ਰਿਜ਼ਲਟ ਆ ਜਿਹੜਾ ਤੁਹਾਨੂੰ ਬਹੁਤ ਤੇਜ਼ੀ ਨਾਲ ਤੁਹਾਨੂੰ ਬਹੁਤ ਵਧੀਆ ਜਿਹੜਾ ਰਿਜ਼ਲਟ ਆ ਉਹ ਮਿਲਣਾ ਸ਼ੁਰੂ ਹੋਏਗਾ। ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਇਹਦਾ ਫਾਇਦਾ ਹੀ ਫਾਇਦਾ ਵਾ, ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ। ਇਹਨੂੰ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਜਿਹੜਾ ਇਹਨੂੰ ਇਹ ਲੈ ਸਕਦਾ ਵਾ। ਸਵੇਰੇ ਬਸ ਇਹਨੂੰ ਖਾਲੀ ਪੇਟ ਲੈਣਾ ਵਾ, ਜਿਵੇਂ ਆਪਾਂ ਚਾਹ ਪੀਂਦੇ ਆ ਹੌਲੀ ਹੌਲੀ ਸਿਪ ਸਿਪ ਕਰਕੇ ਉਸੇ ਤਰ੍ਹਾਂ ਇਹ ਪਾਣੀ ਨੂੰ ਪੀਣਾ ਵਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।